ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। ਤਾਂ ਮੈਨੂੰ ਉਮੀਦ ਹੋਊਗੀ ਅਸੀਂ ਠੀਕ ਹਾਂ, ਤੁਸੀਂ ਵੀ ਠੀਕ ਹੋਵੋਗੇ ਸਾਰੇ। ਤਾਂ ਗਾਇਜ਼, ਮੈਂ ਅੱਜ ਜੋ ਉਬਲੇ ਆਲੂਆਂ ਦੀ ਸਬਜ਼ੀ ਬਣਾ ਰਹੀ ਹਾਂਗੀ। ਤਾਂ ਮੈਂ ਪਹਿਲਾਂ ਪਿਆਜ਼ ਭੁੰਨ ਰਹੀ ਹਾਂ। ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ ਪਾਵਾਂਗੇ। ਇਸ ਤੋਂ ਬਾਅਦ ਜੋ ਆਲੂ ਆਗੇ, ਉਹ ਆਪਾਂ ਫੇਹ ਕੇ ਵਿੱਚ ਪਾਵਾਂਗੇ। ਗਾਇਜ਼, ਤੁਸੀਂ ਦੇਖ ਸਕਦੇ ਆ ਉਬਲੇ ਉਬਲੇ ਆਲੂ। ਆਲੂਆਂ ਨਾਲ ਜੋ ਆਪਣੇ ਗੋਡਿਆਂ ਦਾ ਗਲੀਸ ਉਹ ਤਿਆਰ ਹੁੰਦਾ ਗਾ। ਤਾਂ ਆਲੂ ਖਾਣੇ ਵੀ ਚਾਹੀਦੇ। ਇੱਕ ਕਈਆਂ ਨੂੰ ਆਲੂ ਵਾਈ ਕਰਦੇ ਆ, ਪਰ ਜਦੋਂ ਉਬਲੇ ਹੋਏ ਆਲੂ ਵਾਈ ਨਹੀਂ ਕਰਦੇ, ਤਾਂ ਆਪਾਂ ਨੂੰ ਆਲੂ ਵੀ ਖਾਣੇ ਚਾਹੀਦੇ ਆ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਦੇ ਵਿੱਚ ਜੋ ਪਾਣੀ ਪਾਵਾਂਗੇ। ਗਾਇਜ਼, ਸਾਡੇ ਸਿਲੰਡਰ ਖਤਮ ਹੋਇਆ ਪਿਆ ਗਾ। ਚੁੱਲ੍ਹੇ ਤੇ ਵੈਸੇ ਮੈਨੂੰ ਕੰਮ ਕਰਨਾ ਚੰਗਾ ਲੱਗਦਾ ਗਾ। ਜੋ ਆਪਣੀਆਂ ਪਹਿਲਾਂ ਵਾਲੀਆਂ ਪੁਰਾਣੇ ਜ਼ਮਾਨੇ ਦੀਆਂ ਬਜ਼ੁਰਗ ਔਰਤਾਂ ਸੀ, ਉਹ ਜ਼ਿਆਦਾਤਰ ਚੁੱਲ੍ਹੇ 'ਤੇ ਕੰਮ ਕਰਦੀਆਂ ਸੀਗੀਆਂ। ਤਾਂ ਮੈਨੂੰ ਵੀ ਚੁੱਲ੍ਹੇ 'ਤੇ ਕੰਮ ਕਰਨਾ ਬਹੁਤ ਪਸੰਦ ਹੈਗਾ, ਬਹੁਤ ਹੀ ਚੰਗਾ ਲੱਗਦਾ ਗਾ। ਹੁਣ ਆਪਾਂ ਇੱਦੂ ਅੱਗੇ ਗਾਇਜ਼ ਰੋਟੀਆਂ ਬਣਾਵਾਂਗੇ। ਇੱਕ ਲਾਈਟ ਨਹੀਂ ਹੁੰਦੀ, ਕਣਕਾਂ ਕਰਕੇ ਲਾਈਟ ਸਾਰਾ ਦਿਨ ਨਹੀਂ ਹੁੰਦੀ ਗੀ ਆਪਣੇ। ਤੋ ਆਪਾਂ ਇਨਵਰਟਰ ਵੀ ਲੈ ਕੇ ਆਵਾਂਗੇ ਹੌਲੀ ਹੌਲੀ। ਤਾਂ ਹੁਣ ਆਪਾਂ ਸਬਜ਼ੀ ਆਪਣੀ ਬਣ ਰਹੀ ਹੈ, ਬਸ 5 ਮਿੰਟਾਂ 'ਚ 7 'ਚ ਤਿਆਰ ਹੋ ਜੂਗੀ, ਕਿਉਂਕਿ ਆਲੂ ਉਬਲੇ ਹੁੰਦੇ ਆ। ਹਾਂਜੀ ਗਾਇਜ਼, ਆਪਾਂ ਰੋਟੀ ਲਾਉਂਦੇ ਮਿਲਦੇ ਹਾਂ ਅੱਗੇ। ਹਾਂਜੀ, ਤੋ ਆਪਾਂ ਗਾਇਜ਼ ਹੁਣ ਬੱਚਿਆਂ ਨੂੰ ਪਪੀਤਾ ਦੇ ਰਹੇ ਹਾਂਗੇ ਕੱਟ ਕੇ। ਤਾਂ ਪਹਿਲਾਂ ਸਬਜ਼ੀ ਬਣਾਈ, ਹੁਣ ਆਪਾਂ ਪਪੀਤਾ ਦੇ ਰਹੇ ਹਾਂ ਬੱਚਿਆਂ ਨੂੰ ਕੱਟ ਕੇ। ਪਪੀਤਾ ਸਿਹਤ ਲਈ ਗਾਇਜ਼ ਬਹੁਤ ਹੀ ਚੰਗਾ ਹੁੰਦਾ ਗਾ। ਤਾਂ ਇਸ ਨਾਲ ਕਈ ਲੀਵਰ ਦੀਆਂ ਬਿਮਾਰੀਆਂ ਜੋ ਦੂਰ ਹੁੰਦੀਆਂ ਗਾ। ਤਾਂ ਪਪੀਤਾ ਖਾਣਾ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਗਾ। ਤਾਂ ਆਪਾਂ ਜੋ ਕਾਲਾ ਨਮਕ ਆ, ਉਹ ਉੱਪਰ ਪਪੀਤੇ ਦੇ ਛਿੜਕ ਕੇ ਤੇ ਆਪਾਂ ਹੁਣ ਬੱਚਿਆਂ ਨੂੰ ਦੇ ਰਹੇ ਹਾਂਗੇ ਪਪੀਤਾ। ਤੇ ਇਸ ਤੋਂ ਬਾਅਦ ਆਪਾਂ ਰੋਟੀ ਬਣਾਉਂਦੇ ਹਾਂ ਅੱਗੇ ਗਾਇਜ਼।
ਤੋ ਹਾਂਜੀ ਗਾਇਜ਼, ਆਪਣੀ ਜੋ ਬੇਟੀ ਰਾਜਵੀਰ ਆ, ਤੁਸੀਂ ਦੇਖ ਸਕਦੇ ਆ ਰੋਟੀ ਬਣਾ ਰਹੀ ਹੈ, ਤਾਂ ਮੈਂ ਇਸ ਦੀ ਹੈਲਪ ਕਰ ਰਹੀ ਹਾਂ ਨਾਲ। ਤਾਂ ਜੋ ਇਹ ਚੁੱਲ੍ਹੇ ਤੇ ਰੋਟੀ ਵੇਖੋ ਤੁਸੀਂ ਕਿੱਡੀ ਸੋਹਣੀ ਹੈਗੀ। ਇੱਧਰ ਤੁਸੀਂ ਇਸ ਦੇ ਦੋ ਫੁਲਕੇ ਜੋ ਦੇਖ ਸਕਦੇ ਆ, ਦੇਖੋ ਕਿੱਡੇ ਸੋਹਣੇ ਫੁਲਕੇ ਬਣਾਏ ਇਹਨੇ। ਤੇ ਗਾਇਜ਼, ਤੁਸੀਂ ਵੀ ਖਾਣੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਜੇ। ਤੇ ਆਪਣੇ ਜੋ ਪੇਂਡੂ ਵਲੌਗ ਆ, ਤਾਂ ਉਸ ਨੂੰ ਪੇਜ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਜੇ। ਤਾਂ ਕਿੱਡੇ ਸੋਹਣੇ ਫੁਲਕੇ ਬਣਾਏ ਰਾਜਵੀਰ ਨੇ। ਤਾਂ ਆਪਣਾ ਜੋ ਤੁਸੀਂ ਆਪਣੇ ਵੀਡੀਓ ਦੇਖਣ ਲਈ ਅੱਗੇ ਆਪਣੇ ਪੇਜ ਨੂੰ, ਪੇਂਡੂ ਵਲੌਗ ਨੂੰ ਸਬਸਕ੍ਰਾਈਬਰ ਕਰ ਲਓ। ਸਾਨੂੰ ਵੱਧ ਤੋਂ ਵੱਧ ਤੁਹਾਡੇ ਸਾਥ ਦੀ ਜ਼ਰੂਰਤ ਹੈ।